ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਦੀ ਵੀਡੀਓ ਜਿਹੜੀ ਆਪਾਂ ਸਟਾਰਟ ਕਰਨ ਲੱਗੇ ਹਾਂ, ਉਹ ਹੈਗੇ ਜੀ ਆਪਣੇ ਪੋਣੇ, ਜਿਨ੍ਹਾਂ ਨੂੰ ਆਪਾਂ ਟਾਵਲ ਵੀ ਕਹਿ ਦਿੰਦੇ ਆ, ਤੇ ਇਹ ਪੋਣੇ ਹੈਗੇ ਨੇ ਜਿਨ੍ਹਾਂ ਵਿੱਚ ਆਪਾਂ ਰੋਟੀਆਂ ਲਪੇਟਦੇ ਹਾਂ। ਤੇ ਦੇਖੋ ਜੀ, ਇਹ ਇਹਨਾਂ ਤੇ ਦਾਗ ਕਿਉਂ ਪਏ ਨੇ? ਦੇਖੋ, ਨਾਲੇ ਤਾਂ ਧੰਦਿਆਈ ਵਾਲੇ ਹੱਥ ਲੱਗ ਜਾਂਦੇ ਨੇ, ਤੇ ਆਪਾਂ ਜਦੋਂ ਮੱਕੀ ਦੀਆਂ ਰੋਟੀਆਂ ਬਣਾਉਂਦੇ ਹਾਂ, ਮੇਥੇ ਦੀਆਂ ਰੋਟੀਆਂ ਬਣਾਉਂਦੇ ਹਾਂ, ਤੇ ਉਹਨਾਂ ਦੇ ਹੀ ਪੂਰੀ ਚੰਗੀ ਤਰ੍ਹਾਂ ਨਾਲ ਦਾਗ ਧੱਬੇ ਲੱਗੇ ਹੋਏ ਨੇ। ਤੇ ਆਪਾਂ ਨੇ ਜੀ ਇਹ ਪੋਣੇ ਤੁਹਾਨੂੰ ਜਿਹੜੀ ਤਰੀਕੇ ਨਾਲ ਵਾਸ਼ ਕਰਕੇ ਦਿਖਾਉਣੇ ਆ, ਤੁਸੀਂ ਖੁਦ ਹੀ ਹੈਰਾਨ ਹੋ ਜਾਓਗੇ। ਤੇ ਨਹੀਂ ਤਾਂ ਜ਼ਿਆਦਾਤਰ ਤਾਂ ਜੀ ਚਿੱਟੇ ਪੋਣਿਆਂ ਦੇ ਉੱਤੋਂ ਦਾਗ ਲਹਿੰਦੇ ਨਹੀਂ ਹੈਗੇ। ਜਿਹੜੀ ਆਪਾਂ ਤੁਹਾਨੂੰ ਤਰੀਕਾ ਦੱਸਾਂਗੇ, ਬਹੁਤ ਹੀ ਸੌਖਾ ਤਰੀਕਾ ਆ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜੇ ਸਾਡੇ ਚੈਨਲ ਤੇ ਪਲੀਜ਼ ਤੁਸੀਂ ਪਹਿਲੀ ਵਾਰੀ ਆਏ ਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਆਪਾਂ ਤੁਹਾਨੂੰ ਇਹ ਧੋਤੇ ਹੋਏ ਬਾਅਦ ਵਿੱਚ ਇਸ ਤਰ੍ਹਾਂ ਦੇ ਦਿਖਾਵਾਂਗੇ। ਦੇਖੋ ਕਿਵੇਂ ਕਲੀਨ ਹੋ ਗਈ, ਤੁਸੀਂ ਖੁਦ ਹੈਰਾਨ ਹੋ ਜਾਓਗੇ। ਜਿਹੜੇ ਇਹਨਾਂ ਦੇ ਦਾਗ ਧੱਬੇ ਸਾਰੇ ਹੀ ਬਹੁਤ ਆਸਾਨ ਤਰੀਕੇ ਨਾਲ ਲਹਿ ਜਾਣੇ ਆ। ਆਪਾਂ ਨੇ ਜੀ ਕੁੱਕਰ ਦੇ ਵਿੱਚ ਪਾ ਕੇ ਇੱਕ ਵਿਸਲ ਵਜਾਉਣਾ ਤੇ ਪੋਣਿਆਂ ਦੀ ਆਪਣੀ ਮਿੰਟੋ ਮਿੰਟੀ 'ਚ ਹੀ cleaning ਹੋ ਜਾਣੀ ਆ। ਤੁਸੀਂ ਖੁਦ ਹੈਰਾਨ ਹੋ ਜਾਓਗੇ, ਜਿਹੜੀਆਂ ਆਪਾਂ ਨੇ ਦੋ ਤਿੰਨ ਚੀਜ਼ਾਂ ਦਾ ਇਸਤੇਮਾਲ ਕਰਨਾ ਆ। ਆਪਾਂ ਜੀ ਹੁਣ ਇਹ ਕੁੱਕਰ ਦੇ ਵਿੱਚ ਪਾਣੀ ਪਾ ਦਿੰਨੇ ਆ। ਕੁੱਕਰ ਦੇ ਵਿੱਚ ਤੁਸੀਂ ਪਾਣੀ ਓਨਾ ਕੁ ਪਾਉਣਾ ਜਿਹੜੇ ਤੁਹਾਡੇ ਪੋਣੇ ਨੇ ਇਹ ਡੁੱਬਣੇ ਚਾਹੀਦੇ ਨੇ ਚੰਗੀ ਤਰ੍ਹਾਂ ਨਾਲ। ਆਪਾਂ ਨੇ ਜੀ ਦੋ ਢਾਈ ਕੁ ਲੀਟਰ ਪਾਣੀ ਦਾ ਪਾਤਾ ਤੇ ਫਿਰ ਆਪਾਂ ਦੇਖ ਕੇ ਪਾਵਾਂਗੇ ਜੇ ਪਾਣੀ ਘੱਟ ਹੋਇਆ ਤਾਂ। ਆਪਾਂ ਨੇ ਜੀ ਗੈਸ ਨੂੰ ਔਨ ਕਰਤਾ ਤੇ ਹੁਣ ਆਪਾਂ ਨੇ ਜਿਹੜੀਆਂ ਇਹਦੇ ਵਿੱਚ ਚੀਜ਼ਾਂ ਮਿਕਸ ਕਰਨੀਆਂ ਨੇ ਉਹ ਵੀ ਤੁਹਾਨੂੰ ਦੱਸਦੇ ਹਾਂ। ਆਪਾਂ ਨੇ ਜੀ ਸਰਫ ਪਾਉਣੀ ਹੈ ਇਹਦੇ ਵਿੱਚ, ਜਿਹੜੀ ਆਪਾਂ ਨਾਰਮਲੀ ਘਰ ਦੇ ਵਿੱਚ ਵਰਤਦੇ ਹਾਂ। ਮੈਂ ਇੱਕ ਚਮਚਾ ਸਰਫ ਦਾ ਪਾਤਾ ਤੇ ਇੱਕ ਚਮਚਾ ਆਪਾਂ ਹੋਰ ਪਾਵਾਂਗੇ। ਹੁਣ ਆਪਾਂ ਜੀ ਇਹਦੇ ਵਿੱਚ ਪਾਵਾਂਗੇ ਮਿੱਠਾ ਸੋਡਾ। ਤੁਸੀਂ ਇੱਕ ਚਮਚਾ ਮਿੱਠੇ ਸੋਡੇ ਦਾ ਲੈਣਾ। ਨਿੰਬੂ ਨਿੰਬੂ ਤੁਸੀਂ ਇਹਦੇ ਵਿੱਚ ਨਾ ਕੱਟ ਕੇ, ਇਹਦੇ ਛੋਟੇ ਛੋਟੇ ਪੀਸ ਕੱਟ ਕੇ ਐਡ ਕਰ ਦੇਣੇ ਆ। ਇਸ ਤਰ੍ਹਾਂ ਤੁਸੀਂ ਨਾ ਛੋਟੇ ਛੋਟੇ ਇਹਦੇ ਵਿੱਚ ਪੀਸ ਕੱਟ ਕੇ ਨਾ ਐਡ ਕਰ ਦਿਓ। ਤੁਸੀਂ ਖੁਦ ਹੈਰਾਨ ਹੋ ਜਾਓਗੇ, ਜਿਹੜੇ ਆਪਣੇ ਇਹ ਚਿੱਟੇ ਕੱਪੜਿਆਂ ਤੇ ਦਾਗ ਵੀ ਲੱਗ ਜਾਂਦੇ ਆ, ਉਹਦੇ ਲਈ ਵੀ ਇਹ ਆਪਾਂ tips ਵਰਤ ਸਕਦੇ ਹਾਂ। ਆਪਣਾ ਨਿੰਬੂ ਸੀਗਾ ਇਹ ਪੂਰਾ ਵੱਡਾ ਤੇ ਆਪਾਂ ਨੇ ਵਿੱਚ ਸਾਰਾ ਹੀ ਐਡ ਕਰ ਦੇਣਾ। ਇਹਦੇ ਵਿੱਚ ਹੁਣ ਸਾਰੀਆਂ ਚੀਜ਼ਾਂ ਪਾਈਆਂ ਨੇ, ਉਹ ਚੰਗੀ ਤਰ੍ਹਾਂ ਨਾਲ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਤੇ ਆਪਣਾ ਪਾਣੀ ਵੀ ਗਰਮ ਹੋ ਗਿਆ ਤੇ ਹੁਣ ਆਪਾਂ ਜੀ ਇਹਦੇ ਵਿੱਚ ਇੱਕ ਇੱਕ ਕਰਕੇ ਜਿਹੜੇ ਆਪਣੇ ਟਾਵਲ ਨੇ ਉਹ ਇਹਦੇ ਵਿੱਚ ਐਡ ਕਰ ਦਾਂਗੇ। ਇਹ ਪੋਣਿਆਂ ਨੂੰ ਚੰਗੀ ਤਰ੍ਹਾਂ ਨਾਲ ਐਡ ਕਰ ਦਿੰਨੇ ਆ ਸਾਰਿਆਂ ਨੂੰ। ਆਹ ਦੇਖੋ ਜੀ, ਜਿਹੜੇ ਆਪਣੇ ਜਿੰਨੇ ਵੀ ਪੋਣੇ ਇਹ ਸਾਰੇ ਖਰਾਬ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਐਡ ਕਰ ਦਾਂਗੇ।
ਤੁਸੀਂ ਖੁਦ ਹੈਰਾਨ ਹੋ ਜਾਓਗੇ ਵੀ ਆਪਣੇ ਪੋਣੇ ਇੰਨੇ ਵਧੀਆ ਕਲੀਨ ਹੋ ਗਏ। ਆਪਣੇ ਜੀ ਇਹਦੇ ਵਿੱਚ ਚਾਰ ਪੋਣੇ ਐਨ ਚੰਗੀ ਤਰ੍ਹਾਂ ਨਾਲ ਪੈ ਗਏ। ਇਹ ਆਪਣਾ ਪਾਣੀ ਸੀਗਾ ਜੀ ਦੋ ਢਾਈ ਲੀਟਰ। ਤੇ ਹੁਣ ਆਪਾਂ ਜੀ ਕੁੱਕਰ ਦਾ ਢੱਕਣ ਦਿੰਨੇ ਆ ਬੰਦ ਕਰ। ਇਹਦੇ ਵਿੱਚ ਜੀ ਪੂਰੀ ਹਵਾ ਭਰੀ ਹੋਈ ਆ। ਹੁਣ ਆਪਾਂ ਨੇ ਜੀ ਇਹਦੀ ਵਿਸਲ ਇਹਨੂੰ ਪੂਰਾ ਵਜਾਉਣਾ ਨਹੀਂ ਹੈਗਾ, ਇਹਨੂੰ ਗੈਸ ਨੂੰ ਬੰਦ ਕਰਤਾ ਆਪਾਂ ਨੇ। ਤੇ ਦੇਖੋ, ਜਦੋਂ ਆਪਾਂ ਪੂਰਾ ਵਿਸਲ ਵਜਾਵਾਂਗੇ ਤਾਂ ਇਹਦੀ ਜਿਹੜੀ ਸਰਫ ਆ ਉਹ ਬਾਹਰ ਆ ਸਕਦੀ ਆ ਤੇ ਆਪਣਾ ਗੈਸ ਕੁੱਕਰ ਸਾਰਾ ਹੀ ਆਪਣਾ ਉਦੋਂ ਵੀ ਜ਼ਿਆਦਾ ਕੰਮ ਵੱਧ ਜੂਗਾ। ਇਹ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ, ਜਦੋਂ ਇਹਦੇ ਵਿੱਚ ਹਵਾ ਭਰ ਗਈ ਤਾਂ ਤੁਸੀਂ ਇਹਨੂੰ ਗੈਸ ਨੂੰ ਬੰਦ ਕਰ ਦਿਓ। ਹੁਣ ਆਪਾਂ ਜੀ ਇਹਦੀ ਵੇਟ ਕਰਦੇ ਹਾਂ, ਜਦੋਂ ਇਹਦੀ ਸਾਰੀ ਭਾਫ ਸਿੰਮੀ ਸਿੰਮੀ ਨਿਕਲ ਗਈ ਤੇ ਉਦੋਂ ਬਾਅਦ 'ਚ ਆਪਾਂ ਕੁੱਕਰ ਦਾ ਢੱਕਣ ਖੋਲ੍ਹ ਕੇ ਤੁਹਾਨੂੰ ਦਿਖਾਵਾਂਗੇ ਤੇ ਆਪਣੇ ਜਿਹੜੇ ਪੋਣਿਆਂ ਦੇ ਉੱਤੇ ਦਾਗ ਧੱਬੇ ਸੀ ਉਹ ਕਿਹੋ ਜਿਹੇ ਨੇ ਤੇ ਲਹਿ ਗਏ ਤੇ ਨਹੀਂ, ਤੇ ਤੁਸੀਂ ਖੁਦ ਹੀ ਦੇਖਿਓ ਤੇ ਵੀਡੀਓ ਨੂੰ ਐਂਡ ਤੱਕ। ਤੇ ਆਪਾਂ ਜੀ ਹੁਣ ਇਹਦੀ ਵੇਟ ਕਰਦੇ ਹਾਂ ਪੰਜ ਮਿੰਟ ਲਈ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਕਰੋ, ਤਾਂ ਹੀ ਤੁਹਾਨੂੰ ਪਤਾ ਲੱਗੂਗਾ ਵੀਡੀਓ ਦੇ ਵਿੱਚ ਪੂਰੀ ਜਦੋਂ ਤੁਸੀਂ ਵੀਡੀਓ ਦੇਖੋਗੇ ਤੇ ਆਪਣੇ ਸਟੈਪ ਬਾਈ ਸਟੈਪ ਕਿਵੇਂ ਆਪਾਂ ਨੇ ਪੋਣਿਆਂ ਦੀ cleaning ਕੀਤੀ ਆ। ਹੁਣ ਆਪਾਂ ਜੀ ਇਹਦੀ ਸਾਰੀ ਹੀ ਭਾਫ ਬਾਹਰ ਕੱਢ ਦਿੰਨੇ ਆ। ਦੇਖੋ ਜੀ, ਬਿਲਕੁਲ ਝੱਗ ਨਹੀਂ ਨਿਕਲ ਰਹੀ ਹੈਗੀ ਤੇ ਹੁਣ ਜਿਹੜੀ ਇਹਦੀ ਝੱਗ ਸੀ ਉਹ ਬਿਲਕੁਲ ਹੇਠਾਂ ਬੈਠ ਗਈ ਹੋਊਗੀ ਤੇ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਵਾਂਗੇ। ਪਾਣੀ ਜੀ ਪੂਰਾ ਗਰਮ ਆ। ਦੇਖੋ ਜੀ, ਆਪਣੇ ਪੋਣਿਆਂ ਦੇ ਉੱਤੇ ਜਿਹੜੇ ਦਾਗ ਲੱਗੇ ਹੋਏ ਸੀ ਉਹ ਬਿਲਕੁਲ ਹੀ ਗਏ ਲਹਿ। ਤੇ ਆਪਾਂ ਠੰਡੇ ਪਾਣੀ ਦੇ ਨਾਲ ਤੁਹਾਨੂੰ ਧੋ ਕੇ ਦਿਖਾ ਦਿਖਾਵਾਂਗੇ। ਜਿਹੜਾ ਆਪਾਂ ਨੇ ਜੀ ਨਿੰਬੂ ਪਾਇਆ ਸੀ, ਨਿੰਬੂ ਬਹੁਤ ਹੀ ਵਧੀਆ ਕੰਮ ਕਰਦਾ ਆ। ਤੇ ਜੇ ਨਿੰਬੂ ਨਹੀਂ ਹੈਗਾ ਤਾਂ ਤੁਸੀਂ ਇਹਦੀ ਜਗ੍ਹਾ ਤੇ ਸਿਰਕਾ ਵੀ ਪਾ ਸਕਦੇ ਹੋ, ਜਿਹੜਾ ਚਿੱਟਾ ਸਿਰਕਾ ਹੁੰਦਾ। ਤੇ ਆਪਾਂ ਜੀ ਤੁਹਾਨੂੰ ਇਹਦੇ ਵਿੱਚੋਂ ਜਿਹੜੀ ਪੋਣਿਆਂ ਦੇ ਵਿੱਚੋਂ ਮੈਲ ਨਿਕਲੀ ਆ ਉਹ ਦਿਖਾਉਂਦੇ ਆ। ਆਹ ਦੇਖੋ ਜੀ, ਜਿਹੜੀ ਧੰਧਿਆਈ ਸੀ ਇਹ ਸਾਰੀ ਹੀ ਨਿਕਲ ਗਈ। ਆਪਾਂ ਨੂੰ ਜੀ ਨਿੰਬੂ ਨਿਚੋੜ ਕੇ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਤੁਸੀਂ ਇਸ ਤਰ੍ਹਾਂ ਛੋਟੇ ਛੋਟੇ ਪੀਸ ਕੱਟ ਕੇ ਨਿੰਬੂ ਦੇ ਪਾ ਸਕਦੇ ਹੋ। ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਨੇੜੇ ਤੋਂ ਜਿਹੜੀ ਇਹ ਧੰਧਿਆਈ ਸੀਗੀ, ਮੈਲ ਸੀ, ਸਾਰੀ ਹੀ ਪੋਣਿਆਂ ਦੇ ਵਿੱਚੋਂ ਚੰਗੀ ਤਰ੍ਹਾਂ ਨਾਲ ਨਿਕਲ ਗਈ। ਆਪਾਂ ਜੀ ਹੁਣ ਇਹਨਾਂ ਨੂੰ ਠੰਡੇ ਪਾਣੀ ਦੇ ਨਾਲ ਧੋ ਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਆਪਾਂ ਜੀ ਸਾਰਿਆਂ ਪੋਣਿਆਂ ਨੂੰ ਹੁਣ ਬਾਹਰ ਕੱਢ ਲੈਂਦੇ ਆ ਪਾਣੀ ਦੇ ਵਿੱਚੋਂ ਤੇ ਫਿਰ ਆਪਾਂ ਤੁਹਾਨੂੰ ਇੱਕ ਠੰਡੇ ਪਾਣੀ ਦੇ ਵਿੱਚ ਸਾਫ਼ ਕਰਕੇ ਦਿਖਾਵਾਂਗੇ। ਹਜੇ ਵੀ ਇਹਦਾ ਪੂਰਾ ਪਾਣੀ ਗਰਮ ਹੈਗਾ।
ਆਪਣੇ ਪੋਣਿਆਂ ਦੀ ਜੀ ਦੇਖੋ ਬਹੁਤ ਵਧੀਆ cleaning ਹੋ ਗਈ। ਆਪਾਂ ਸਾਰੇ ਪੋਣੇ ਤੁਹਾਨੂੰ ਚੰਗੀ ਤਰ੍ਹਾਂ ਨਾਲ ਖੋਲ੍ਹ ਕੇ ਦਿਖਾਵਾਂਗੇ ਜਦੋਂ ਆਪਾਂ ਨੇ ਸਿੰਪਲ ਪਾਣੀ ਦੇ ਨਾਲ ਨਿਚੋੜ ਲਏ। ਬਿਨਾਂ ਹੱਥ ਲਗਾਏ, ਬਿਨਾਂ ਰਗੜੇ ਹੀ ਆਪਾਂ ਨੇ ਜੀ ਪੋਣਿਆਂ ਦੀ cleaning ਕਰਕੇ ਦਿਖਾਈ ਹੈ ਤੁਹਾਨੂੰ। ਮੈਂ ਜੀ ਤੁਹਾਨੂੰ ਆਹ ਦੇਖੋ ਸਿੰਪਲ ਪਾਣੀ ਨਾਲ ਧੋ ਕੇ ਦਿਖਾ ਦਿੱਤੇ ਪੋਣੇ, ਤੇ ਹੁਣ ਆਪਾਂ ਜੀ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਨਾ ਸੈਲਫ ਦੇ ਉੱਤੇ ਖਿਲਾਰ ਕੇ ਤੁਹਾਨੂੰ ਦਿਖਾਉਂਦੇ ਆ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਉੱਤੇ ਕੋਈ ਵੀ ਦਾਗ ਧੱਬਾ ਹੈ ਨਹੀਂਗਾ। ਇਹ ਆਪਣੇ ਗਰਮ ਪਾਣੀ ਦੇ ਵਿੱਚ ਧੋਣ ਕਰਕੇ ਹੀ ਇਹਨਾਂ ਦੇ ਵਿੱਚ ਦੇਖੋ ਜੀ ਵਲ ਪੈ ਗਏ। ਤੇ ਬਹੁਤ ਦੇਖੋ ਜੀ ਆਹ ਜਿਹੜਾ ਆਪਣਾ ਵੱਡਾ ਪੋਣਾ ਸੀਗਾ, ਇਹਦੇ ਉੱਤੇ ਕਿੰਨੇ ਦਾਗ ਲੱਗੇ ਹੋਏ ਸੀਗੇ, ਸਾਰੇ ਹੀ ਦੇਖੋ ਦਾਗ ਜੀ ਮਿਟ ਗਏ, ਕੋਈ ਵੀ ਦਾਗ ਨਹੀਂ ਰਿਹਾ ਹੈਗਾ ਇਹਦੇ ਉੱਤੇ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਦੇਖੋ ਜੀ ਆਪਾਂ ਨੇ ਇਹ ਸਾਫ਼ ਕਰਕੇ ਦਿਖਾਇਆ। ਤੇ ਤੁਸੀਂ ਅਗਲਾ ਪੋਣਾ ਵੀ ਦੇਖ ਸਕਦੇ ਹੋ। ਦੇਖੋ ਜੀ ਜਿਹੜਾ ਆਪਾਂ ਨੇ ਛੋਟਾ ਪੋਣਾ ਦਿਖਾਇਆ ਸੀਗਾ, ਉਹਦੇ ਉੱਤੇ ਵੀ ਕੋਈ ਵੀ ਦਾਗ ਨਹੀਂ ਹੈਗਾ। ਜਿਹੜੇ ਆਪਾਂ ਨੇ ਜੀ ਤਿੰਨ ਚਾਰ ਪੋਣੇ ਧੋਤੇ ਨੇ, ਦੇਖੋ ਤੁਸੀਂ ਇਹਨਾਂ ਤੇ ਕੋਈ ਵੀ ਦਾਗ ਨਹੀਂ ਰਿਹਾ ਹੈਗਾ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਨੇ ਜੀ ਇਹ ਸਾਰੇ ਪੋਣੇ ਧੋਤੇ ਗਏ। ਆਹ ਜੀ ਹੈਗਾ ਆਪਣਾ ਅਗਲਾ ਪੋਣਾ, ਇਹਦੇ ਉੱਤੇ ਵੀ ਤੁਸੀਂ ਦੇਖ ਸਕਦੇ ਹੋ ਕੋਈ ਦਾਗ ਧੱਬਾ ਨਹੀਂ ਰਿਹਾ ਹੈਗਾ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਜੀ ਮਿਲਦੇ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੇਖੋ ਜੀ ਆਪਣੇ ਇਹ ਪੋਣੇ ਗਏ ਬਿਲਕੁਲ ਸੁੱਕ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਕਿੰਨੀ ਚਮਕ ਆਈ ਹੈ ਪੋਣਿਆਂ ਦੇ ਵਿੱਚ। ਦੇਖੋ ਜੀ ਇਹ ਆਪਣੇ ਚਿੱਟੇ ਪੋਣੇ ਬਿਲਕੁਲ ਨਹੀਂ ਤਾਂ ਇਹ ਹੈਗਾ ਜੀ ਮੋਟਾ ਕੱਪੜਾ ਆਪਣੇ ਪੋਣਿਆਂ ਦਾ, ਜਿਹਨੂੰ ਆਪਾਂ ਖੱਦਰ ਕਹਿ ਸਕਦੇ ਹਾਂ, ਹਨਾ, ਤੇ ਉਹ ਪੋਣੇ ਨੇ ਆਹ। ਤੇ ਦੇਖੋ ਇਹਨਾਂ ਦੇ ਉੱਤੇ ਜੇ ਦਾਗ ਲੱਗ ਜਾਣ ਬਿਲਕੁਲ ਨਹੀਂ ਲਹਿੰਦੇ ਹੈਗੇ। ਦੇਖੋ ਜੀ ਦਾਗ ਲਾਹੁਣ ਦਾ ਬਹੁਤ ਹੀ ਸੌਖਾ ਤਰੀਕਾ ਦੱਸਿਆ ਮੈਂ ਤੁਹਾਨੂੰ।